ਆਪੇ ਬਖਸ਼ ਮਲਾਈ ਮਾਰ ਮਹੱਲਾ ਚੌਥਾ ਘਰ ਦੂਜਾ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਜਪਿਓ ਨਾਮ ਸੁਖ ਜਨਕ ਗੁਰਬਚਨੀ ਹਰ ਹਰ ਸਰਨ ਪਰੇ ਦਾਲਦ ਭੰਜ ਸੁਦਾਮੇ ਮਿਲਿਓ ਭਗਤੀ ਭਾਏ ਤਰੇ ਭਗਤ ਵਛਲ ਹਰਨਾਮ ਕੀਰਤਾਰਥ ਗੁਰਮਖਿ ਕਿਰਪਾ ਕਰੇ ਮੇਰੇ ਮਨ ਨਾਮ ਜਪਤ ਉਦਰੀ ਤ੍ਰੂਪ ਪ੍ਰਹਿਲਾਦ ਬਿਦਰਦਾਸੀ ਸੋਤਾ ਗੁਰਮੁਖ ਨਾਮ ਤਰੇ ਰਹਾਉ ਕਲਯੁਗ ਨਾਮ ਪ੍ਰਧਾਨ ਪਦਾਰਥ ਭਗਤ ਜਨਾ ਉਦਰੀ ਨਾਮਾ ਜੈ ਦਿਉ ਕਬੀਰ ਤ੍ਰिलोचन ਸਭ ਦੁਖ ਗਏ ਚਮਰੇ ਗੁਰਮੁਖ ਨਾਮ ਲਗੇ ਸੇ ਉਦਰੀ ਸਭ ਕਿਲ ਵਿਖ ਪਾਪ ਟਰੇ ਜੋ ਜੋ ਨਾਮ ਜਪੈ ਅਪਰਾਧੀ ਸਭ ਤਿਨ ਕੇ ਦੋਖ ਪਰ ਹਰੇ ਬੇਸਵਾ ਰਵਤ ਅਜਾਮਲ ਉਦਰਿਓ ਮੁਖ ਬੋਲੇ ਨਾਰਾਇਣ ਨਰ ਹਰੇ ਨਾਮ ਜਪਤ ਉਗਰ ਸੈਣ ਗਤ ਪਾਈ ਤੋੜ ਬੰਧਨ ਮੁਕਤ ਕਰੇ ਜਨ ਕੋ ਆਪ ਅਨਗ੍ਰਹ ਕੀਆ ਹਰੇ ਅੰਗੀਕਾਰ ਕਰੇ ਸੇਵਕ ਪੈਜ ਰਖੈ ਮੇਰਾ ਗੋਵਿੰਦ ਸਰਨ ਪਰੇ ਉਦਰੇ ਜਨ ਨਾਨਕ ਹਰ ਕਿਰਪਾ ਧਾਰੀ ਉਰ ਧਰਿਓ ਨਾਮ ਹਰੀ ਮਾਰੂ ਮਹੱਲਾ ਚੌਥਾ ਸਿੱਧ ਸਮਾਦ ਜਪਿਓ ਲਿਵ ਲਾਈ ਸਾਦਿਕ ਮਨ ਜਪਿਆ ਜਤੀ ਸਤੀ ਸੰਤੋਖੀ ਧਿਆਇਆ ਮੁਖ ਇੰਦਰਾਦਿਕ ਰਵਿਆ ਸਰਨ ਪਰੇ ਜਪਿਓ ਤੇ ਭਾਇ ਗੁਰਮੁਖ ਪਾਰ ਪਇਆ ਮੇਰੇ ਮਨ ਨਾਮ ਜਪਤ ਤਰਿਆ ਧੰਨਾ ਜਟ ਬਾਲਮੀਕ ਬਟਵਾਰਾ ਗੁਰਮੁਖ ਪਾਰ ਪਇਆ ਰਹਾਉ ਸੁਰਨਾਰੇ ਗਣ ਗਿੰਦਰ ਬੀ ਜਪਿਓ ਰਿਖ ਬਪਰੈ ਹਰ ਗਾਇਆ ਸ਼ੰਕਰ ਬ੍ਰਹਮੇ ਦੇਵੀ ਜਪਿਓ ਮੁਖ ਹਰ ਹਰ ਨਾਮ ਜੱਪਿਆ ਹਰ ਹਰ ਨਾਮ ਜਿੰਨਾ ਮਨ ਭੀਨਾ ਤੇ ਗੁਰਮੁਖ ਪਾਰ ਪਿਆ ਕੋਟ ਕੋਟ ਤੇ ਤੀਸ ਧਿਆਉ ਹਰ ਜਪਤਿਆਂ ਅੰਤ ਨਾ ਪਾਇਆ ਵੇਦ ਪੁਰਾਨ ਸਿਮਰਤ ਹਰ ਜੱਪਿਆ ਮੁਖ ਪੰਡਤ ਹਰ ਗਾਇਆ ਨਾਮ ਰਸਾਲ ਜਿੰਨਾ ਮਨ ਵਸਿਆ ਤੇ ਗੁਰਮੁਖ ਪਾਰ ਪਿਆ ਅਨਤ ਤਰੰਗੀ ਨਾਮ ਜਿਨ ਜੱਪਿਆ ਮੈਂ ਗਣਤ ਨਾ ਕਰ ਸਕਿਆ ਗੋਬਿੰਦ ਕਿਰਪਾ ਕਰੇ ਥਾਂਏ ਪਾਏ ਜੋ ਹਰ ਪ੍ਰਭ ਮਨ ਭਾਇਆ ਗੁਰ ਧਾਰ ਕਿਰਪਾ ਹਰ ਨਾਮ ਦਰੜਾਇਓ ਜਨ ਨਾਨਕ ਨਾਮ ਲਿਆ ਮਾਰੂ ਮਹੱਲਾ ਚੌਥਾ ਘਰ ਤੀਜਾ ਇਕ ਓੰਕਾਰ ਸਤਗੁਰ ਪ੍ਰਸਾਦ ਹਰ ਹਰ ਨਾਮ ਨਿਦਾਨ ਲੈ ਗੁਰਮਤਿ ਹਰ ਪਤ ਪਾਈ ਹਲਤ ਪਲਤ ਨਾਲ ਚੱਲਦਾ ਹਰ ਅੰਤੇ ਲੈ ਛਡਾਈ ਜਿੱਥੈ ਅਵਕਟ ਗਲੀਆਂ ਢੀੜੀਆਂ ਤਿੱਥੈ ਹਰ ਹਰ ਮੁਕਤ ਕਰਾਈ ਮੇਰੇ ਸਤਗੁਰਾ ਮੈਂ ਹਰ ਹਰ ਨਾਮ ਦਿਰੜਾਈ ਮੇਰਾ ਮਾਤ ਪਿਤਾ ਸੁਤ ਬੰਦ ਪੋ ਮੈਂ ਹਰ ਬਿਨ ਅਵਰਨਾ ਮਾਈ ਰਹਾਉ ਮੈਂ ਹਰ ਬਿਰਹੀ ਹਰ ਨਾਮ ਹੈ ਕੋਈ ਆਣ ਮਲਾਵੇ ਮਾਈ ਤਿਸੇ ਆਗੇ ਮੈਂ ਜੋਦੜੀ ਮੇਰਾ ਪ੍ਰੀਤਮ ਦੇ ਮਲਾਏ ਸਤਗੁਰੂ ਪੁਰਖ ਦਿਆਲ ਪ੍ਰਭ ਹਰ ਮੇਲੇ ਢਿਲ ਨਾ ਪਾਈ ਜਿਨ ਹਰ ਹਰ ਨਾਮ ਨਾ ਚੇਤੇਉ ਸੇ ਭਾਗ ਹੀਨ ਮਰ ਜਾਏ ਓਏ ਫੇਰ ਫੇਰ ਜੋਨ ਪੁਵਾਈਐ ਮਰ ਜਮਹਿ ਆਵੈ ਜਾਏ ਓਏ ਜਮਦਰ ਬੱਦੇ ਮਾਰਿਐ ਹਰ ਦਰਗਾ ਮਿਲੈ ਸਜਾਈ ਤੂੰ ਪ੍ਰਭ ਹਮ ਸਰਣਾਗਤੀ ਮੋਕੋ ਮੇਲ ਲਹਿਓ ਹਰ ਰਾਈ ਹਰ ਧਾਰ ਕਿਰਪਾ ਜਗ ਜੀਵਨਾ ਗੁਰ ਸਤਗੁਰ ਕੀ ਸਰਣਾਏ ਹਰ ਜੀਓ ਆਪ ਦਇਆਲ ਹੋਇ ਜਨ ਨਾਨਕ ਹਰ ਮੇ ਲਾਇ ਮਾਰੂ ਮਹੱਲਾ ਚੌਥਾ ਹਉ ਪੂਜੀ ਨਾਮ ਦਸਾਈਂਦਾ ਕੋ ਦਸੇ ਹਰ ਤਨ ਰਾਸ ਹਉ ਤਿਸ ਬਿਟੋ ਖਨ ਖੰਨੀ ਐ ਮੈਂ ਮੇਲੇ ਹਰ ਪ੍ਰਭ ਪਾਸ ਮੈਂ ਅੰਤਰ ਪ੍ਰੇਮ ਪਰਮ ਕਾ ਕਿਉ ਸੱਜਣ ਮਿਲੇ ਮਿਲਾਸ ਮਨ ਪਿਆਰਿਆ ਮਿੱਤਰਾ ਮੈਂ ਹਰ ਹਰ ਨਾਮ ਧਨ ਰਾਸ ਗੁਰ ਪੂਰੇ ਨਾਮ ਦਿਰਡਾਇਆ ਹਰ ਧੀਰਕ ਹਰ ਸਾਬਾਸ ਰਹਾਉ ਹਰ ਹਰੇ ਆਪ ਮਲਾਈ ਗੁਰ ਮੈਂ ਦਸੇ ਹਰ ਧਨ ਰਾਸ ਬਿਨ ਗੁਰ ਪ੍ਰੇਮ ਨਾ ਲੱਭਈ ਜਨ ਵੇਖੋ ਮਨ ਨਿਰਜਾਸ ਹਰ ਗੁਰ ਵਿੱਚ ਆਪ ਰੱਖਿਆ ਹਰ ਮੇਲੇ ਗੁਰ ਸਾबास ਸਾਗਰ ਭਗਤ ਪੰਡਾਰ ਹਰ ਪੂਰੇ ਸਤ ਗੁਰ ਪਾਸ ਸਤ ਗੁਰ ਤੁਠਾ ਖੋਲ ਦੇ ਮੁਖ ਗੁਰਮੁਖ ਹਰ ਪ੍ਰਗਾਸ ਮਨ ਮੁਖ ਭਾਗ ਦਿਹੁ ਨਿਆ ਤਿੱਖ ਮੁਈਆ ਕੰਦੀਪਾਸ ਗੁਰਦਾਤਾ ਦਾਤਾ ਰਹਿ ਹਉ ਮੰਗਉ ਦਾਨ ਗੁਰ ਪਾਸ ਜੀ ਰਿਵਤੁ ਚੁਨਾ ਮੇਲ ਪ੍ਰਭ ਮੈਂ ਮਨ ਤਨ ਵਡੜੀ ਆਸ ਗੁਰ ਭਾਵੈ ਸੁਣ ਬੇਨਤੀ ਜਨ ਮਾਨਕ ਕੀ ਅਰਦਾਸ ਮਾਰੂ ਮਹੱਲਾ ਚੌਥਾ ਹਰ ਹਰ ਕਥਾ ਸੁਣਾਏ ਪ੍ਰਭ ਗੁਰਮਤਿ ਹਰਿ ਹਦੈ ਸਮਾਣੀ ਜਪ ਹਰ ਹਰ ਕਥਾ ਵਡਭਾਗੀ ਆ ਹਰਿ ਉੱਤਮ ਪਦ ਨਿਰਵਾਣੀ ਗੁਰਮਖ ਖੰ ਮਨ ਪ੍ਰਤੀਤ ਹੈ ਗੁਰ ਪੂਰੈ ਨਾਮ ਸਮਾਣੀ ਮਨ ਮੇਰੇ ਮੈਂ ਹਰ ਹਰ ਕਥਾ ਮਨ ਬਾਣੀ ਹਰ ਹਰ ਕਥਾ ਨਿਤ ਸਦਾ ਕਰ ਗੁਰਮਖ ਅਕਥ ਕਹਾਣੀ ਰਹਾਉ ਮੈਂ ਮਨ ਤਨ ਖੋਜ ਢੰਡੋਲਿਆ ਕਿਉ ਪਾਈਐ ਕਥ ਕਹਾਣੀ ਸੰਤ ਜਨਾ ਮਿਲ ਪਾਇਆ ਸੁਣ ਇਕਾਥ ਕਥਾ ਮਨ ਪਾਣੀ ਮੇਰਾ ਮਨ ਤਨ ਨਾਮ ਅਧਾਰ ਹਰ ਮੈਂ ਮੇਲੇ ਪੁਰਖ ਸੁਜਾਣੀ ਗੁਰ ਪੁਰਖ ਹੈ ਪੁਰਖ ਮਲਾਏ ਪ੍ਰਭ ਮਿਲ ਸੁਰਤੀ ਸੁਰਤ ਸਮਾਣੀ ਵਡਭਾਗੀ ਗੁਰ ਸੇਵਿਆ ਹਰ ਪਾਇਆ ਸੁਗੜ ਸੁਜਾਣੀ ਮਨ ਮੁਖ ਭਾਗ ਦੇ ਹੋਣਿਆ ਤਿੰਨ ਦੁਖੀ ਰਹਿਣ ਵਿਹਾਣੀ ਹਮ ਜਾਚਕ ਦੀਨ ਪ੍ਰਭ ਤੇਰਿਆ ਮੁਖ ਦੀਜੈ ਅੰਮ੍ਰਿਤ ਬਾਣੀ ਸਤ ਗੁਰ ਮੇਰਾ ਮਿੱਤਰ ਪ੍ਰਭ ਹਰ ਮੇਲੋ ਸੁਗੜ ਸੁਜਾਨੀ ਜਨ ਨਾਨਕ ਸਰਨਾਗਤੀ ਕਰਿ ਕਿਰਪਾ ਨਾਮ ਸੁਮਾਣੀ ਮਾਰੂ ਮਹੱਲਾ ਚੌਥਾ ਹਰ ਭਾਉ ਲੱਗਾ ਬਹਿਰਾਗਿਆ ਵਡਭਾਗੀ ਹਰ ਮਨ ਰਾਖ ਮਿਲ ਸੰਗਤ ਸਰਦਾ ਉਪਜੈ ਗੁਰ ਸ਼ਬਦੀ ਹਰ ਰਸ ਚਾਖ ਸਭ ਮਨ ਤਨ ਹਰਿਆ ਹੋਇਆ ਗੁਰ ਬਾਣੀ ਹਰ ਗੁਣ 파ਖ ਮਨ ਪਿਆਰਿਆ ਮਿੱਤਰਾ ਹਰ ਹਰ ਨਾਮ ਰਸ ਚਾਖ ਗੁਰ ਪੂਰੈ ਹਰ ਪਾਇਆ ਹਲਤ ਪਲਤ ਪਤ ਰਾਖ ਰਹਾਉ ਹਰ ਹਰ ਨਾਮ ਧਿਆਈ ਐ ਹਰ ਕੀਰਤ ਗੁਰਮੁਖ ਚਾਖ ਤਨ ਧਰਤੀ ਹਰ ਬੀਜੀ ਐ ਵਿੱਚ ਸੰਗਤ ਹਰ ਪ੍ਰਭ ਰਾਖ ਅੰਮ੍ਰਿਤ ਹਰ ਹਰ ਨਾਮ ਹੈ ਗੁਰ ਪੂਰੇ ਹਰ ਰਸ ਚਾਖ ਮਨ ਮੁਕ ਤ੍ਰਿਸ਼ਨਾ ਭਰ ਰਹੀ ਮਨ ਆਸਾ ਦਹਿ ਦਿਸ ਬਹੁ ਲਖ ਬਿਨ ਨਾਮੈ ਧਿਗ ਜੀਵਨ ਦੇ ਵਿੱਚ ਵਿਸਟਾ ਮਨ ਮੁਖ ਰਾਖ ويه ਆਵੇ ਜਾਹਿ ਪੁਵਾਈਐ ਬਹੁ ਜੋਨੀ ਦੁਰਗੰਧ ਭਾਖ ਤਰਾਹੇ ਤਰਾਹੇ ਸਰਨਾਗਤੀ ਹਰ ਦਇਆ ਧਾਰ ਪ੍ਰਭ ਰਾਖ ਸੰਤ ਸੰਗਤ ਮੇ ਲਾਪ ਕਰ ਹਰ ਨਾਮ ਮਿਲੈ ਪਤ ਸਾਖ ਹਰ ਹਰ ਨਾਮ ਧਨ ਪਾਇਆ ਜਨ ਨਾਨਕ ਗੁਰਮਤਿ ਭਾਖ ਮਾਰੂ ਮਹੱਲਾ ਚੌਥਾ ਘਰ ਪੰਜਵਾਂ ਇੱਕ ਓਅੰਕਾਰ ਸਤਿਗੁਰ ਪ੍ਰਸਾਦ ਹਰ ਹਰ ਭਗਤ ਪਰੇ ਪੰਡਹਾਰਾ ਗੁਰਮੁਖ RAM ਕਰੇ ਨਿਸਤਾਰਾ ਜਿਸਨੋ ਕਿਰਪਾ ਕਰੇ ਮੇਰਾ ਸੁਆਮੀ ਸੋ ਹਰ ਕੇ ਗੁਣ ਗਾਵੇ ਜੀਉ ਹਰ ਹਰ ਕਿਰਪਾ ਕਰੇ ਬਨਵਾਲੀ ਹਰ ਹਿਰਦੈ ਸਦਾ ਸਦਾ ਸਮਾਲੀ ਹਰ ਹਰ ਨਾਮ ਜਪੋ ਮੇਰੇ ਜੀਅੜੇ ਜਪ ਹਰ ਹਰ ਨਾਮ ਛਡਾਵੈ ਜੀਉ ਰਹਾਉ ਸੁਖ ਸਾਗਰ ਅੰਮ੍ਰਿਤ ਹਰ ਨਾਮ ਮੰਗਤ ਜਨ ਜਾਚੈ ਹਰ ਦੇਹੁ ਫਸਾਉ ਹਰ ਸਤ ਸਤ ਸਦਾ ਹਰ ਸਤ ਹਰ ਸਤ ਮੇਰੇ ਮਨ ਭਾਵੈ ਜੀਉ ਨਵੇਂ ਛਦਰ ਸਰਵ ਹੈ ਅਪਵਿੱਤਰਾ ਬੋਲੇ ਹਰ ਨਾਮ ਪਵਿੱਤਰ ਸਭ ਕੀਤਾ ਜੇ ਹਰ ਸੋ ਪਰਸਾਨ ਹੋਵੇ ਮੇਰਾ ਸੁਆਮੀ ਹਰ ਸਿਮਰਤ ਮਲ ਲਹਿ ਜਾਵੇ ਜੀਉ ਮਾਇਆ ਮੋਹ ਬਿਕਮ ਹੈ ਭਾਰੀ ਕਿਉਂ ਤਰੀਐ ਦੁਤਰ ਸੰਸਾਰੀ ਸਤਿਗੁਰੂ ਬੋਹਿਤ ਦੇ ਪ੍ਰਭ ਸਾਚਾ ਜਪ ਹਰ ਹਰ ਪਾਰ ਲੰਘਾਵੇ ਜੀਉ ਤੂੰ ਸਰਬੱਤਰ ਤੇਰਾ ਸਭ ਕੋਈ ਜੋ ਤੂ ਕਰਹਿ ਸੋਈ ਪ੍ਰਭ ਹੋਈ ਜਨ ਨਾਨਕ ਗੁਣ ਗਾਵੇ ਬੇਚਾਰਾ ਹਰ ਭਾਵੇ ਹਰ ਥਾਏ ਪਾਵੇ ਜੀਉ ਮਾਰੂ ਮਹੱਲਾ ਚੌਥਾ ਹਰ ਹਰ ਨਾਮ ਜਪੋ ਮਨ ਮੇਰੇ ਸਭ ਕਿਲ ਵਿਖ ਕਾਟੈ ਹਰ ਤੇਰੇ ਹਰ ਤਨ ਰਾਖੋ ਹਰ ਤਨ ਸੰਚੋ ਹਰ ਚਲਦਿਆਂ ਨਾਲ ਸਖਾਈ ਜੀਉ ਜਿਸਨੋ ਕਿਰਪਾ ਕਰੇ ਸੋ ਧਿਆਵੇ ਨੇ ਤਹਰ ਜਪ ਜਾਪੈ ਜਪ ਹਰ ਸੁਖ ਪਾਵੇ ਗੁਰ ਪ੍ਰਸਾਦੀ ਹਰ ਰਸ ਆਵੇ ਜਪ ਹਰ ਹਰ ਪਾਰ ਲੰਗਾਈ ਜੀਉ ਰਹਾਉ ਨਿਰਪਉ ਨਿਰੰਕਾਰ ਸਤਨਾਮ ਜਗ ਮੈਂ ਸ੍ਰੇਸ਼ਟ ਊਤਮ ਕਾਮ ਦੁਸ਼ਮਣ ਦੂਤ ਜਮ ਕਾਲ ਠੇਵਾਰੋ ਹਰ ਸੇਵਕ ਨੇੜ ਨਾ ਜਾਈ ਜੀਉ ਜਿਸ ਉਪਰ ਹਰ ਕਾ ਮਨ ਮਾਨਿਆ ਸੋ ਸੇਵਕ ਚੋ ਜੁਗ ਚੋ ਕੁੰਟ ਜਾਨਿਆ ਜੇ ਉਸ ਕਾ ਬੁਰਾ ਕਹੇ ਕੋਈ ਪਾਪੀ ਤਿਸ ਜਮ ਕੰਕਰ ਖਾਈ ਜੀਉ ਸਭ ਮਹਿ ਏਕ ਨਿਰੰਝਨ ਕਰਤਾ ਸਭ ਕਰ ਕਰ ਵੇਖੈ ਆਪਣੇ ਚਲਤਾ ਜਿਸ ਹਰ ਰੱਖੈ ਤਿਸ ਕੌਣ ਮਾਰੇ ਜਿਸ ਕਰਤਾ ਆਪ ਛਡਾਈ ਜੀਉ ਹਉ ਅਨੰਦਿਨ ਨਾਮ ਲਾਈ ਕਰਤਾਰੇ ਜਿਨ ਸੇਵਕ ਭਗਤ ਸਬੇ ਨਿਸਤਾਰੇ ਦਸ ਅੱਠ ਚਾਰ ਵੀਦ ਸਭ ਪੂਚੋ ਜਦ ਨਾਨਕ ਨਾਮ ਛਡਾਈ ਜੀਓ ਮਾਰੂ ਮਹੱਲਾ ਪੰਜਵਾਂ ਘਰ ਦੂਜਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਦਰਪੈ ਧਰਤਿ ਆਕਾਸ਼ ਲਖਿ ਅਤਰਾ ਸਿਰ ਉਪਰ ਅਮਰ ਕਰਾਰਾ ਪਉਣ ਪਾਣੀ ਬੈ ਸੰਤਰ ਦਰਪੈ ਦਰਪੈ 인ਦਰ ਵਿਚਾਰਾ ਏਕਾ ਨਿਰਪੋ ਬਾਤ ਸੁਣੀ ਸੋ ਸੁਖੀ ਆਸੋ ਸਦਾ ਸੁਹੇਲਾ ਜੋ ਗੁਰ ਮਿਲ ਗਾਏ ਗੁਨੀ ਰਹਾਉ ਦੇਹ ਧਾਰ ਅਰ ਦੇਵਾ ਦਰਪੈ ਸਿੱਧ ਸਾਧਕ ਡਰ ਮੋਇਆ ਲਖ 84 ਹੀ ਮਰ ਮਰ ਜਨਮੇ ਫਿਰ ਫਿਰ ਜੋਨੀ ਜੋਆ ਰਾਜਸ ਸਾਤਕ ਤਾਮਸ ਡਰਪੈ ਕੀਤੇ ਰੂਪਿ ਉਪਾਇਆ ਛਲ ਬਪਰੀ ਇਹ ਕੌਲਾ ਡਰਪੈ ਅਤ ਡਰਪੈ ਧਰਮ ਰਾਇ ਸਗਲ ਸਮਗਰੀ ਡਰਹਿ ਬਿਆਪੀ ਬਿਨ ਡਰ ਕਰਨਹਿ ਹਾਰਾ ਕਹੋ ਨਾਨਕ ਭਗਤਨ ਕਾ ਸੰਗੀ ਭਗਤ ਸੋਹਿ ਹੈ ਦਰਬਾਰਾ ਮਾਰੂ ਮਹੱਲਾ ਪੰਜਵਾਂ ਪਾਂਚ ਬਰਖ ਕੋ ਅਨਾਥ ਧੂ ਬਾਰਿਕ ਹਰ ਸਿਮਰਤ ਅਮਰਿ ਅਟਾਰੀ ਪੁੱਤਰ ਹੇਤ ਨਾਰਾਇਣ ਕਹਿਉ ਜਮ ਕੰਕਰ ਮਾਰ ਬਦਾਰੀ ਮੇਰੇ ਠਾਕੁਰ ਕੀਤੇ ਅਗਨਤ ਉਧਾਰੇ ਮੋਹਿ ਦੀਨ ਅਲਪ ਮਤ ਨਿਰਗੁਣ ਪਰਿਉ ਸਰਦ ਦੁਆਰੇ ਰਹਾਉ ਵਾਲਮੀਕ ਸੁਪਚਾਰ ਉਤਰਿਉ ਬਦਕ ਤਰੇ ਬੇਚਾਰੇ ਏਕ ਨਿਮਖ ਮਨ ਮਾਹੇ ਆਰਾਦੇਉ ਗੱਜਪਤ ਪਾਰ ਉਤਾਰੇ ਕੀਨੀ ਰਖਿਆ ਭਗਤ ਪ੍ਰਹਿਲਾਦਾ ਹਰਨਾ ਖਸ ਨਖਹਿ ਬਿਦਾਰੀ ਵਿਦਰਦਾਸੀ ਸੁਤ ਭਇਓ ਪਨੀਤਾ ਸਗਲੇ ਕੋਲ ਉਜਾਰੀ ਕਮਨ ਪਰਾਦ ਬਤਾਮੁ ਆਪਣੇ ਮਿਥਿਆ ਮੋਹ ਮਗਨਾਰੀ ਆਇਓ ਸ਼ਾਮ ਨਾਨਕ ਓਟ ਹਰ ਕੀ ਲੀਜੈ ਪੁਜਾ ਪਸਾਰੇ ਮਾਰੂ ਮਹੱਲਾ ਪੰਜਵਾਂ ਵੇਤਨ ਵਿਤ ਭ੍ਰਮਿਓ ਬਹੁ ਭਾਂਤੀ ਅਨਕ ਯਤਨ ਕਰਤਾਇ ਜੋ ਜੋ ਕਰਮ ਕੀਏ ਹਉ ਹਉਮੈ ਤੇ ਤੇ ਭਈ ਅਜਾਈ ਅਵਰ ਦਿਨ ਕਾਹੂ ਕਾਜ ਨਾ ਲਾਏ ਸੋ ਦਿਨ ਮੋਕੋ ਦੀਜੈ ਪ੍ਰਭ ਜੀਓ ਜਾਂ ਦਿਨ ਹਰ ਜਸ ਗਾਏ ਰਹਾਉ ਪੁੱਤਰ ਕਲਤਰ ਗ੍ਰਹਿ ਦੇਖ पसਾਰਾ ਇਸਹੀ ਮਹਿ ਉਰਜਾਈ ਮਾਇਆ ਮਦ ਚਾਖ ਭਈ ਉਦਮਾਤੀ ਹਰ ਹਰ ਕਬਹ ਨਾ ਗਾਈ ਇਹ ਬਿਦ ਖੋਜੀ ਬਹੁ ਪ੍ਰਕਾਰਾ ਬਿਨ ਸੰਤਨ ਨਹੀਂ ਪਾਏ ਤੁਮ ਦਾ ਤਾਰ ਵੱਡੇ ਪ੍ਰਭ ਸਮਰਤ ਮੰਗਣ ਕਉ ਦਾਨ ਆਈ ਤਿਆਗਿਓ ਸਗਲਾ ਮਾਨ ਮਹਤਾ ਦਾਸ ਰੇਣ ਸਰਨਾਈ ਕਹੋ ਨਾਨਕ ਹਰ ਮਿਲ ਭਏ ਏਕੈ ਮਹਾ ਆਨੰਦ ਸੁਖ ਪਾਏ ਮਾਰੂ ਮਹੱਲਾ ਪੰਚੁਆ ਕਮਨ ਥਾਨ ਧੀਰਿਓ ਹੈ ਨਾਮਾ ਕਮਨ ਬਸਤ ਹੰਕਾਰਾ ਕਮਨ ਚਿਹਨ ਸੁਨਿ ਉਪਰਿ ਛੋਇਓ ਮੁਖ ਤੇ ਸੁਨ ਕਰ ਗਾਰਾ ਸੁਨੋ ਰੇ ਤੂ ਕੌਣ ਕਹਾ ਤੇ ਆਇਓ ਏਤੀ ਨਾ ਜਾਨੋ ਕੇ ਤਿਕ ਮੁਤਤ ਚਲਤੇ ਖਬਰ ਨਾ ਪਾਇਉ ਰਹਾਉ ਸਹਿਨ ਸੀਲ ਪਵਨ ਅਰ ਪਾਣੀ ਬਸਦਾ ਖਿਮਾ ਨਿਭਰ ਹਾਤੀ ਪੰਜ ਤਤ ਮਿਲ ਪਇਓ ਸੰਜੋਗਾ ਇਨ ਮਹਿ ਕਮਨ ਦੁਰਾਤੀ ਜਿਨ ਰਚ ਰਚਿਆ ਪੁਰਖ ਬਧਾਤੇ ਨਾਲੇ ਹਉ ਮੈਂ ਪਾਈ ਜਨਮ ਮਰਨ ਉਸ ਹੀ ਕਹ ਹੈ ਰੇ ਉਹ ਆਇ ਆਵੈ ਜਾਈ ਵਰਨ ਚਿਹਨ ਨਾਹੀ ਕਿਛ ਰਚਨਾ ਮਿਥਿਆ ਸਗਲ पसारा ਪਣਕ ਨਾਨਕ ਜਬ ਖੇਲ ਉਝਾਰੈ ਤਬ ਇਕੈ ਇਕੰਕਾਰਾ ਮਾਰੂ ਮਹੱਲਾ ਪੰਜਵਾ ਮਾਨ ਮੋਹ ਅਰ ਲੋਭ ਵਿਕਾਰਾ ਬਿਉ ਚੀਤਨਾ ਘਾਲਿਓ ਨਾਮ ਰਤਨ ਗੁਣਾ ਹਰ ਬਣ ਜੀ ਲਾਦ ਵਖਰ ਲੈ ਚਾਲਿਓ ਸੇਵਕ ਕੀ ਓੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲ ਤੇ ਰਾਖਿਓ ਚੀਤ ਰਹਾਉ ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ ਸਹਜ ਅਨੰਦ ਰਖਿਓ ਗ੍ਰਹਿ ਭੀਤਰ ਉਠ ਉਆਹੂ ਕਉ ਦੌਰਿਓ ਆਗਿਆ ਮਹਿ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣੇ ਹੋ ਜੋ ਜੋ ਹੁਕਮ ਭਇਓ ਸਾਹਿਬ ਕਾ ਸੋ ਮਾਥੈ ਲੇ ਮਾਨਿਓ ਭਇਓ ਕਿਰਪਾਲ ਠਾਕੁਰ ਸੇਵਕ ਕੋ ਸਬਰੇ ਹਲਤ ਪਲਾਤਾ ਤਨ ਸੇਵਕ ਸਫਲ ਓਹ ਆਇਆ ਜਿਨ ਨਾਨਕ ਖਸਮ ਪਛਾਤਾ ਮਾਰੂ ਮਹ